ਪੰਜਾਬ ਪੁਲਿਸ ਦੇ traffic police ਦੇ ਅਧਿਕਾਰੀ ਔਰ ਮੁਲਾਜ਼ਮ ਸਮਾਣਾ 'ਚ ਭਾਰੀ ਬਰਸਾਤ ਦੇ ਦੌਰਾਨ ਸਮਾਣਾ ਘੱਗਰ ਰੋਡ ਜਿਹੜੇ ਕੰਮ ਚੱਲ ਰਿਹਾ ਹੈ ਔਰ ਸਾਹਿਬਜ਼ਾਦਾ ਦੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਜੋੜ ਮੇਲਾ ਹੈ, ਜਿਹੜੇ ਟਰਾਲੀਆਂ ਆ ਰਹੀਆਂ, ਗੱਡੀਆਂ ਆ ਰਹੀਆਂ, ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਭਾਰੀ ਬਰਸਾਤ ਦੇ ਵਿੱਚ ਡਿਊਟੀ ਦੇ ਰਹੇ ਹਨ। ਇਸ ਲਈ ਇਨ ਜਵਾਨਾਂ ਨੂੰ ਸਲੂਟ ਕਰਨਾ ਚਾਹੀਦਾ ਜਿਹੜੇ ਬਰਸਾਤ ਦੇ ਵਿੱਚ ਵੀ ਡਿਊਟੀ ਹਰ ਬੰਦੇ ਕਰਦਾ ਹੈ, ਲੇਕਿਨ ਆਪਣੀ ਡਿਊਟੀ ਐਕਸਟਰਾ ਡਿਊਟੀ ਕਰਨੀ ਬਰਸਾਤ ਦੇ ਵਿੱਚ ਖੜ ਕੇ ਇੰਨੀ ਬਰਸਾਤ ਦੇ ਵਿੱਚ ਡਿਊਟੀ ਦੇਣੀ ਇੱਕ ਇਹਨਾਂ ਦੀ ਜ਼ਿੰਮੇਵਾਰੀ ਭਾਵੇਂ ਜੋ ਲੋਕ ਕਹਿਣ ਲੇਕਿਨ ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ।
ਇਹ ਠੀਕ ਹੈ ਜੀ, ਬਾਰਿਸ਼ ਤਾਂ ਹੈਗੀ ਹੈ ਪਰ ਸਰਹੰਦ ਸਭਾ ਹੋਣ ਕਰਕੇ ਟਰਾਲੀਆਂ ਦਾ ਆਉਣਾ ਜਾਣਾ ਵੀ ਜਾਮ ਨਾ ਲੱਗੇ, ਕਿਸੇ ਨੂੰ ਸੰਗਤ ਨੂੰ ਦਿੱਕਤ ਨਾ ਹੋਵੇ, ਉਹਦੇ ਸਬੰਧ 'ਚ ਡਿਊਟੀ ਕਰ ਰਹੇ ਆ ਵੀ ਜਾਮ ਨਾ ਲੱਗੇ। ਕੋਈ ਥੋੜਾ ਜਿਹਾ ਰਸਤਾ ਖਰਾਬ ਹੈ, ਉਹਦੇ ਕਰਕੇ ਵੀ ਇੱਥੇ ਵੀ ਜਾਮ ਲੱਗ ਜਾਂਦਾ ਜੀ, ਤਾਂ ਕਰਕੇ ਖੜੇ ਆ ਜੀ ਇੱਥੇ।
ਕਿੰਨੀ ਬਰਸਾਤ ਹੋ ਰਹੀ ਹੈ, ਤੁਸੀਂ ਡਿਊਟੀ ਦੇ ਰਹੇ ਹੋ?
ਬਰਸਾਤ ਤਾਂ ਹੋ ਹੀ ਰਹੀ ਹੈ ਸਰ, ਪਰ ਡਿਊਟੀ ਵੀ ਜ਼ਰੂਰੀ ਹੈ ਜੀ, ਆਮ ਸੇਵਾ ਕਰਨੀ ਵੀ ਜ਼ਰੂਰੀ ਹੈ ਪਬਲਿਕ ਦੀ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.